ਅੱਜ ਸਟੇਟ ਮੀਡੀਆ ਕਲੱਬ ਦੇ ਵੱਲੋਂ ਅਸੀਂ ਇਕੱਠੇ ਹੋਏ ਸੀ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਕਿ ਸਾਡੇ ਸ਼ਹਿਰ ਲੁਧਿਆਣੇ ਨੂੰ ਬਹੁਤ ਜ਼ਰੂਰਤ ਹੈ ਇੱਕ ਪ੍ਰੈਸ ਕਲੱਬ ਦੀ। ਜਿੱਦਾਂ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਬਣੇ ਹੋਏ ਨੇ, ਲੁਧਿਆਣੇ ਦੇ ਵਿੱਚ ਹਾਲੇ ਤੱਕ ਇੰਨੇ ਸਾਲ ਬੀਤ ਗਏ, ਪ੍ਰੈਸ ਕਲੱਬ ਨਹੀਂ ਬਣਿਆ। ਅਸੀਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਇੱਕ ਯੂਨਿਟੀ ਦਿਖਾਉਂਦੇ ਹੋਏ ਇਕੱਠੇ ਹੋਈਏ ਅਤੇ ਆਪਾਂ ਪ੍ਰੈਸ ਕਲੱਬ ਨੂੰ, ਇਹਨੂੰ ਲੁਧਿਆਣੇ ਨੂੰ ਪ੍ਰੈਸ ਕਲੱਬ ਬਣਾਈਏ। ਉਹਨੇ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਉਹ ਕਾਰਪੋਰੇਸ਼ਨ ਨੂੰ, ਗਲਾਡਾ ਨੂੰ ਅਤੇ ਹੋਰ ਡਿਪਾਰਟਮੈਂਟ ਨੂੰ, ਸਾਰਿਆਂ ਨੂੰ ਅਤੇ ਡੀ ਪੀ ਆਰ ਓ ਸਾਹਿਬ ਨਾਲ ਗੱਲ ਕਰਕੇ ਦੱਸਣਗੇ ਕਿ ਜੇ ਕੋਈ ਇਹਨਾਂ ਕੋਲੇ ਜਗ੍ਹਾ ਹੈਗੀ ਹੈ ਤਾਂ ਉੱਥੇ ਪ੍ਰੈਸ ਕਲੱਬ ਬਣਾਉਣ ਲਈ ਤੁਹਾਨੂੰ ਇਜਾਜ਼ਤ ਦਿੱਤੀ ਜਾਵੇ।
ਮੰਗ ਪੱਤਰ ਦਿੱਤਾ ਗਿਆ।
ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ, ਕਿਉਂ ਪਹੁੰਚੇ ਹੋ?
ਅੱਜ ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਚਾ ਭਾਈਚਾਰੇ ਵੱਲੋਂ ਲੁਧਿਆਣਾ ਦੇ ਅ, ਮਾਨਯੋਗ ਡੀਸੀ ਨੂੰ ਪ੍ਰੈਸ ਕਲੱਬ ਬਣਾਉਣ ਲਈ ਮੰਗ ਪੱਤਰ ਦਿੱਤਾ ਗਿਆ ਆ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਸਾਡੇ ਲੁਧਿਆਣਾ ਦੇ ਪੱਤਰਕਾਰ ਜਿਹੜੇ ਪ੍ਰੈਸ ਕਲੱਬ ਤੋਂ ਵਾਂਝੇ ਆ, ਉਹਦੀ ਮੰਗ ਆ। ਜਿਹੜਾ ਰਿਮਾਈਂਡਰ ਅਸੀਂ ਡੀਸੀ ਸਾਹਿਬ ਨੂੰ ਦਿੱਤਾ। ਪਹਿਲਾ ਮੰਗ ਪੱਤਰ ਅਸੀਂ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਦਿੱਤਾ ਸੀ ਤੇ ਦੂਜਾ ਮੰਗ ਪੱਤਰ ਅਸੀਂ ਮਾਨਯੋਗ ਡੀਸੀ ਲੁਧਿਆਣਾ ਨੂੰ ਦਿੱਤਾ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਗਲਾਡਾ, ਪੁੱਡਾ ਤੇ ਕਾਰਪੋਰੇਸ਼ਨ ਤੇ ਡੀਪੀਆਰਓ ਨੂੰ ਬੁਲਾ ਕੇ ਜਾਂ ਲਿਖ ਕੇ ਉਹਨਾਂ ਤੋਂ ਪੁੱਛ ਕੇ ਵੀ ਜਗ੍ਹਾ ਖਾਲੀ ਹੈਗੀ ਹੈ ਤੇ ਪ੍ਰੈਸ ਕਲੱਬ ਉੱਥੇ ਜ਼ਰੂਰ ਬਣਾਇਆ ਜਾਊਗਾ।
ਜੀ ਜੀ ਸਰ, ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗਾ, ਸਿਰਫ ਲੁਧਿਆਣੇ ਵਿੱਚ ਹੀ ਨਹੀਂ ਬਣਿਆ, ਕੀ ਵਜ੍ਹਾ ਕੀ ਹੈ ਗਿਣਦੇ ਆਣਗੇ?
ਵਜ੍ਹਾ ਹੈਗੀ ਯੂਨਿਟੀ, ਸਾਡੀ ਯੂਨਿਟੀ ਨਹੀਂ ਹੈਗੀ। ਕੋਈ ਵੀ ਕਲੱਬ ਰੈਗੂਲਰ ਨਹੀਂ ਚੱਲਦਾ। ਇੱਕ ਸਟੇਟ ਮੀਡੀਆ ਕਲੱਬ ਹੀ ਹੈ ਜਿਹੜਾ ਕਾਫੀ ਪਿਛਲੇ ਲੰਮੇ ਸਮੇਂ ਤੋਂ ਬਿਨਾਂ ਕਿਸੇ ਫੰਡ ਤੋਂ, ਬਿਨਾਂ ਕਿਸੇ ਜੁਆਇਨਿੰਗ ਫੀਸ ਤੋਂ ਚੱਲਦਾ ਆ ਰਿਹਾ ਤੇ ਤੁਸੀਂ ਸਾਰੇ ਉਹਦੇ ਨਾਲ ਜੁੜੇ ਹੋਏ ਹੋ। ਇਹੀ ਕਾਰਨ ਆ ਜਿਹੜਾ ਅੱਜ ਅਸੀਂ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ।
ਪ੍ਰਧਾਨ ਜੀ, ਜੇਕਰ ਸਾਰੇ ਹੁਣ ਜਿਹੜੇ ਉੱਦਾਂ ਨਿੱਜੀ ਕਲੱਬ ਬਣੇ ਹੋਏ ਆ, ਅ, ਜਗ੍ਹਾ ਬੇਸ਼ੱਕ ਨਹੀਂ ਮਿਲੀ, ਜੇਕਰ ਸਾਰਿਆਂ ਨੂੰ ਇਕੱਠੇ ਹੋਣਾ ਪੈਂਦਾ ਤੇ ਫਿਰ ਕਿੱਦਾਂ ਦਾ ਅੱਗੇ ਉਪਰਾਲਾ ਹੋਊਗਾ? ਇਕੱਠੇ ਹੋਣਗੇ ਸਾਰੇ?
ਇਕੱਠੇ ਹੋਣਾ ਪੈਣਾ। ਇਹ ਕਿਹੜਾ ਸਾਡੀ ਆਪਣੀ ਖੁਦ ਦੀ ਜਗੀਰ ਹੈ?
ਹਾਂਜੀ ਹਾਂਜੀ।
ਪ੍ਰੈਸ ਕਲੱਬ ਸਾਰੇ ਲਈ ਬਣ ਰਿਹਾ, ਸਾਡੇ ਲਈ ਇਕੱਲੇ ਲਈ ਥੋੜ੍ਹੀ ਬਣ ਰਿਹਾ।
ਤੇ ਹੁਣ ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ ਫਿਰ?
ਬਿਲਕੁਲ, ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਉਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਵੀ ਸਾਰੇ ਡਿਪਾਰਟਮੈਂਟਾਂ ਨੂੰ ਲਿਖ ਕੇ ਭੇਜਿਆ ਜਾਂ ਭੇਜਣਗੇ ਤੇ ਉਹਨਾਂ ਕੋਲ ਜਿੱਥੇ ਵੀ ਜਗ੍ਹਾ ਹੋਊਗੀ, ਉੱਥੇ ਪ੍ਰੈਸ ਕਲੱਬ ਬਣਾਇਆ ਜਾਊਗਾ।
ਸਰ, ਕੋਈ ਟਾਈਮਿੰਗ ਦੱਸੀ ਗਈ ਹੈ ਹਜੇ ਤੱਕ?
ਨਹੀਂ, ਹਾਲੇ ਤਾਂ ਫਿਲਹਾਲ ਉਹਨਾਂ ਨੇ ਰਿਮਾਈਂਡਰ ਦਿੱਤਾ ਸਾਰਿਆਂ ਨੂੰ।
ਲੱਗਦਾ ਜੀ ਸ਼ਹਿਰ ਦੇ, ਲੁਧਿਆਣੇ ਦੇ ਪੱਤਰਕਾਰ ਇਕੱਠੇ ਹੋ ਜਾਣਗੇ?
ਬਿਲਕੁਲ ਹੋਣਗੇ। ਸਾਡੇ ਨਾਲ ਤਾਂ ਸ- ਲੁਧਿਆਣੇ ਦਾ ਸਾਢੇ ਚਾਰ ਸੌ ਪੱਤਰਕਾਰ ਹੈ। ਜਿੱਥੇ ਸਾਢੇ ਚਾਰ ਸੌ, ਉੱਥੇ ਛੇ ਸੌ ਹੋਣ ਲੱਗੇ ਵੀ ਟਾਈਮ ਨਹੀਂ ਲੱਗੂਗਾ। ਜ਼ਰੂਰ ਹੋਣਗੇ, ਸਾਰੇ ਹੋਣਗੇ।
ਗਰੁੱਪ ਵਾਈਜ਼ ਬਹੁਤ ਚੱਲ ਰਹੀ ਹੈ ਅਲੱਗ ਅਲੱਗ ਕਿਸੇ ਨੂੰ।
ਉਹ ਉਹ ਜਿਹੜੇ ਗਰੁੱਪ ਵਾਈਜ਼ ਕਰਦੇ, ਉਹ ਇਕੱਲੇ ਰਹਿ ਜਾਂਦੇ ਆ।
ਸਰ, ਮੀਡੀਆ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੱਤਰਕਾਰਾਂ ਨੂੰ ਵੀ ਇੱਕ ਛੱਤ ਹੇਠਾਂ ਇਕੱਠੇ ਹੋਵੋ, ਤਾਂ ਜੋ ਇਕੱਠੇ ਹੋ ਕੇ ਆਪਾਂ ਪ੍ਰੈਸ ਕਲੱਬ ਦਾ ਹੱਲਾ ਮਾਰ ਕੇ ਇੱਕ ਵਾਰੀ ਪ੍ਰੈਸ ਕਲੱਬ ਲੈ ਲਈਏ।
ਤੁਸੀਂ ਚੱਕ ਲਿਆ ਕਰੋ ਯਾਰ।
ਜੀ।
ਉਸ ਤੋਂ ਬਾਅਦ ਜੋ ਵੀ ਇਲੈਕਸ਼ਨ ਹੋਣ, ਜੋ ਵੀ ਹੋਣ, ਸਾਨੂੰ ਮਨਜ਼ੂਰ ਆ। ਕੋਈ ਵੀ ਬੰਦਾ ਮੂਹਰੇ ਹੋ ਕੇ ਕਰ ਸਕਦਾ, ਅਸੀਂ ਉਹਦੇ ਨਾਲ ਆ, ਕੋਈ ਵੀ ਹੋਵੇ।
ਹਾਂਜੀ ਹਾਂਜੀ।
ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮੂਹਰੇ ਹੋ ਕੇ ਲਈਏ, ਕੋਈ ਵੀ ਮੂਹਰੇ ਹੋ ਕੇ ਲੈ ਸਕਦਾ।
ਮੇਨ ਮੋਟਿਵ ਹੈ ਵੀ ਕਲੱਬ
ਪ੍ਰੈਸ ਕਲੱਬ, ਅਸੀਂ ਲੜ ਕੇ ਧੜ ਕੇ ਸਰਕਾਰ ਕੋਲ ਪ੍ਰੈਸ ਕਲੱਬ ਲੈ ਲਈਏ ਬਸ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪ੍ਰਧਾਨ ਰਹੀਏ ਜਾਂ ਕੋਈ ਪ੍ਰਧਾਨ ਹੋਵੇ, ਕੋਈ ਮੂਹਰੇ ਹੋ ਜਾਵੇ, ਅਸੀਂ ਉਹਦੇ ਨਾਲ ਹੋ ਜਾਵਾਂਗੇ।
ਜੀ, ਅ, ਸਤਿ ਸ਼੍ਰੀ ਅਕਾਲ ਜੀ। ਅ, ਮੈਨੂੰ ਅੱਜ ਸਾਰੇ ਮੀਡੀਆ ਸਾਥੀਆਂ ਵੱਲੋਂ, ਅੱਜ ਕਾਫੀ ਮੀਡੀਆ ਦੇ ਨੁਮਾਇੰਦੇ ਔਰ ਲੁਧਿਆਣਾ ਦੇ ਮੀਡੀਆ ਪ੍ਰੈਸ ਤੋਂ ਆਏ ਸਾਥੀਆਂ ਵੱਲੋਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਪ੍ਰੈਸ ਕਲੱਬ ਦੀ ਇੱਕ ਮੰਗ ਕੀਤੀ ਹੈ। ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਸਾਰੇ ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਹਮਣੇ ਆਓ, ਸਾਡੇ ਨਾਲ ਆਓ ਅਤੇ ਮੈਂ ਡੀ ਪੀ ਆਰ ਓ ਔਰ ਕਾਰਪੋਰੇਸ਼ਨ ਮਿਊਨਸੀਪਲ ਕਾਰਪੋਰੇਸ਼ਨ, ਗਲਾਡਾ ਅਤੇ ਇੰਪਰੂਵਮੈਂਟ ਟਰੱਸਟ ਨੂੰ ਉਹ ਲੈਟਰ ਲਿਖ ਰਿਹਾ ਵੀ ਇੱਕ ਥਾਂ ਸਰਕਾਰੀ ਨਿਯਮਾਂ ਅਨੁਸਾਰ ਇੱਕ ਥਾਂ, ਜਿਵੇਂ ਜਲੰਧਰ ਦੇ ਵਿੱਚ ਵੀ ਅਸੀਂ ਹੁੰਦੇ ਸੀਗੇ, ਉੱਥੇ ਵੀ ਇੱਕ ਪ੍ਰੈਸ ਕਲੱਬ ਬਣਿਆ ਹੋਇਆ ਔਰ ਬਾਕੀ ਥਾਵਾਂ ਦੇ ਵਿੱਚ ਵੀ, ਜਿੱਦਾਂ ਇਸ ਤੋਂ ਪਹਿਲਾਂ ਮੈਂ ਰੋਪੜ ਸੀਗਾ, ਉੱਥੇ ਵੀ ਇੱਕ ਪ੍ਰੈਸ ਕਲੱਬ ਨੂੰ ਥਾਂ ਵੀ ਦਿੱਤੀ ਗਈ ਹੈ। ਅਤੇ ਇੱਦਾਂ ਹੀ ਉਹਦਾ ਹੀ ਤਰਜ਼ 'ਤੇ ਸਾਰੇ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਵੀ ਤੁਸੀਂ ਵੀ ਇਕੱਠੇ ਹੋ ਕੇ ਆਓ ਅਤੇ ਅਸੀਂ ਵੀ ਇੱਥੇ ਇੱਕ ਲੁਧਿਆਣਾ ਦੇ ਵਿੱਚ ਇੱਕ ਸਾਂਝਾ ਪ੍ਰੈਸ ਕਲੱਬ ਜਿਹੜਾ ਉਹ ਬਣਾਈਏ।
Thank you sir, thank you so much.